ਕੁੜੀਆਂ ਦੇ ਗਵਰਨਮੈਂਟ ਕਾਲਜ ਲਈੋਂ ਇੱਕ ਕੁੜੀਆਂ ਨੇ ਅਪੀਲ ਕੀਤੀ ਆ ਇਕੱਠੀਆਂ ਹੋ ਕੇ ਜਿਹੜਾ ਉਹਨਾਂ ਨੂੰ ਗਵਰਨਮੈਂਟ ਕਾਲਜ ਦੇ ਵਿੱਚ ਗਰਾਊਂਡ ਦਿੱਤਾ ਗਿਆ ਸੀ ਨਾ ਉਹ ਨੂੰ ਇੱਕ ਪਾਰਕਿੰਗ ਦਾ ਰੂਪ ਦੇ ਰਹੇ ਨੇ ਉਹ ਕਿਉਂ ਦੇ ਰਹੇ ਸਾਰੀ ਗੱਲਬਾਤ ਆ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗੇ ਅਪੀਲ ਆ ਉਹਨਾਂ ਭੈਣਾਂ ਦੀ ਕਿਉਂਕਿ ਜੇ ਉਹ ਗਰਾਊਂਡ ਖਤਮ ਹੋ ਗਿਆ ਨਾ ਬਾਈ ਤਾਂ ਉਹਦੇ ਨੁਕਸਾਨ ਕਿੰਨੇ ਨੇ ਆਜੋ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ ਆਜੋ ਇਸ ਘਟਨਾ ਦੀ ਸ਼ੁਰੂਆਤ ਇੱਥੋਂ ਹੀ ਜਿਹੜਾ ਐਮਪੀ ਵੀ ਆ ਮੈਂਬਰ ਆਫ ਪਾਰਲੀਮੈਂਟ ਵੀ ਆ ਜਿਹੜਾ ਸੰਜੀਵ अरोੜਾ ਤੇ ਐਮਐਲਏ ਦੀ ਚੋਣ ਲਈ ਕੈਂਡੀਡੇਟ ਵੀ ਖੜਾ ਹੋਇਆ ਲੁਧਿਆਣੀ ਤੋਂ ਉਸ ਵੱਲੋਂ ਕਾਲਜ ਦਾ ਜਿਹੜਾ ਸਰਕਾਰੀ ਕਾਲਜ ਦਾ ਜਿਹੜਾ ਗਰਾਊਂਡ ਆ ਉਹਦੇ ਉੱਤੇ ਨਿਯਾਇਜ਼ ਕਬਜ਼ਾ ਕਰਵਾਇਆ ਗਿਆ ਜਿਹਦੇ ਤੇ ਅਧਿਆਪਕ ਵੀ ਰੋਸ ਦੇ ਵਿੱਚ ਆ ਤੇ ਵਿਦਿਆਰਥੀ ਵੀ ਰੋਸ ਦੇ ਵਿੱਚ ਆ ਇਸ ਕਰਕੇ ਉਸ ਘਟਨਾ ਦਾ ਰੋਸ ਪ੍ਰਗਟਾਵਾ ਕਰਦੇ ਹੋਏ ਵਿਦਿਆਰਥੀਆਂ ਨੇ ਪਰਸੋਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਸੀਗਾ ਆ ਤੁਸੀਂ ਗੁੰਡਾਗਰਦੀ ਦੇਖੋ ਸੰਜੀਵ ਕੁਮਾਰ ਦੀ ਸੰਜੀਵ ਅਰੋੜਾ ਦੀ ਕਿ ਉਹਨੇ ਉਸ ਘਟਨਾ ਤੋਂ ਬਾਅਦ ਉਸੇ ਮੰਗ ਪੱਤਰ ਦੇਣ ਤੋਂ ਬਾਅਦ ਪਿੱਛੇ ਤਾਂ ਕੀ ਹੋਣਾ ਸੀਗਾ ਉਲਟਾ ਜਿੰਨੀ ਜਗ੍ਹਾ ਪਹਿਲਾਂ ਇੱਕ ਵਾਰ ਕੀਤੀ ਸੀ ਉਸ ਤੋਂ ਵੱਧ ਜਗ੍ਹਾ ਐਕਵਾਇਰ ਕਰ ਲਿਆ ਤੇ ਅਸੀਂ ਇਹ ਅਸੀਂ ਇਹ ਮਾਮਲਾ ਇਸ ਕਰਕੇ ਲਿਆ ਕਿਉਂਕਿ ਇਹ ਚ ਕੁੜੀਆਂ ਦੀ ਜਿਹੜੀ ਸਿਕਿਉਰਟੀ ਦਾ ਵੀ ਬਹੁਤ ਵੱਡਾ ਇਸ਼ੂ ਆ ਤੁਸੀਂ ਦੇਖੋ ਕਿ ਇਹ ਬਹਾਨਾ ਬਣਾਇਆ ਗਿਆ ਇਹਦੇ ਵਿੱਚ ਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਬਹੁਤ ਹੋ ਜਾਂਦਾ ਏ ਇਸ ਕਰਕੇ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਸ਼ਹਿਰ ਦੀ ਕਾਲਜ ਦੀ ਜਿਹੜੀ ਜਗ੍ਹਾ ਚਾਹੀਦੀ ਸੀਗੀ ਤੋਂ ਉਹਨਾਂ ਨੇ ਸਰ ਦਾ ਸਾਰਾ ਗਰਾਊਂਡ ਕਬਜ਼ੇ ਦੇ ਵਿੱਚ ਲਿਆ ਹੋਇਆ ਪਰ ਸਾਡਾ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਕਿ ਜੇਕਰ ਲੁਧਿਆਣਾ ਸ਼ਹਿਰ ਦਾ ਸਾਰਾ ਜਿੰਨਾ ਜਿੰਨਾ ਵੀ ਟ੍ਰੈਫਿਕ ਇੱਥੇ ਜੇ ਸਾਰਾ ਕਾਲਜ ਵੀ ਕਬਜ਼ਾ ਕਰ ਲਿਆ ਜਾਵੇ ਤਾਂ ਵੀ ਇਹ ਟ੍ਰੈਫਿਕ ਕੰਟਰੋਲ ਨਹੀਂ ਹੋ ਸਕਦਾਗਾ ਇਹਦੀ ਜਗ੍ਹਾ ਸਰਕਾਰ ਨੂੰ ਕੁਝ ਹੋਰ ਅਲਟਰਨੇਟਿਵ ਜਿਹੜੇ ਲੱਭਣੇ ਚਾਹੀਦੇ ਬਜਾਏ ਕਿ ਕਾਲਜ ਤੇ ਕਬਜ਼ਾ ਕਰਨ ਦੀ ਇਸ ਕਰਕੇ ਅਸੀਂ ਪਰਸੋ ਵੀ ਮੰਗ ਪੱਤਰ ਦਿੱਤਾ ਔਰ ਅੱਜ ਵੀ ਅਸੀਂ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਜਿਹੜੇ ਉਹਨਾਂ ਨੇ ਪਿੱਲਰ ਲਾਏ ਹੋਏ ਸੀ ਗਰਾਊਂਡ ਦੇ ਵਿੱਚ ਉਹ ਪਿੱਲਰ ਭੰਨੇ ਉਹਨਾਂ ਦੇ ਜਾ ਕੇ ਤੇ ਗਰਾਊਂਡ ਦਾ ਜਿਹੜਾ ਗੇਟ ਸੀ ਉਹ ਬੰਦ ਕਰਕੇ ਵਿਦਿਆਰਥੀਆਂ ਨੇ ਆਪਣੇ ਹੱਥ ਦੇ ਵਿੱਚ ਉਹ ਚਾਬੀ ਲਈ ਹੈਗੀ ਆ ਔਰ ਅਸੀਂ ਆਮ ਆਦਮੀ ਪਾਰਟੀ ਨੂੰ ਸਵਾਲ ਕਰਨਾ ਚਾਹੁੰਦੇ ਆ ਕਿ ਜਿੱਥੇ ਤੁਸੀਂ ਸਿੱਖ ਇਸ ਤਰ੍ਹਾਂ ਵਿਤਕਰਾ ਕਿਉਂ ਕਿ ਤੁਸੀਂ ਦੇਣਾ ਤੇ ਕੀ ਹੈ ਕੁਝ ਸੰਸਦਾਂ ਨੂੰ ਤੁਸੀਂ ਮਾੜਾ ਮੋਟਾ ਕੁਝ ਜਾਂ ਖੇਡੇ ਕਰਾਉਣ ਜਾਂ ਹੋਰ ਚੀਜ਼ਾਂ ਬੱਚੀਆਂ ਆਈਆਂ ਹੋਰ ਸੁਖ ਸੁਖ ਸੁਹੂਲਤਾਂ ਤੁਸੀਂ ਉਹ ਵੀ ਵਿਦਿਆਰਥੀਆਂ ਤੋਂ ਖੋ ਰਹੇ ਆ ਫਿਰ ਥੋੜੀ ਸਿੱਖਿਆ ਕ੍ਰਾਂਤੀ ਵਾਲੀ ਮਾਨਸਿਕਤਾ ਤੇ ਸਾਡਾ ਬਹੁਤ ਵੱਡਾ ਸਵਾਲ ਆ ਤੁਹਾਨੂੰ ਇਹਨਾਂ ਸਵਾਲਾਂ ਦਾ ਜਿਹੜਾ ਜਵਾਬ ਦੇਣਾ ਚਾਹੀਦਾ ਔਰ ਸੰਜੀਵ ਆਰੋੜਾ ਤੁਸੀਂ ਦੇਖੋ ਜਿਹੜਾ ਐਮਐਲਏ ਦੀ ਸੀਟ ਜਿੱਤਿਆ ਵੀ ਨਹੀਂ ਹੈਗਾ ਔਰ ਆ ਅੱਜ ਇਹਨੇ ਗੁੰਡਾਗਰਦੀ ਕਰ ਰਿਹਾ ਔਰ ਜੇਕਰ ਇੱਥੋਂ ਚੋਣ ਜਿੱਤੇ ਹੁੰਦਾ ਫਿਰ ਤੁਸੀਂ ਦੇਖੋਗੇ ਸਾਡੇ ਕਾਲਜਾਂ ਦੇ ਨਾਲ ਜਾਂ ਆਮ ਲੋਕਾਂ ਦੇ ਨਾਲ ਉਹ ਕੀ ਹਸ਼ਰ ਕਰਦਾਗਾ ਇਹਨਾਂ ਦੀ ਇਹ ਜ ਕਿ ਤੁਸੀਂ ਦੇਖੋ ਔਰਤਾਂ ਪ੍ਰਤੀ ਵੀ ਇਹਨਾਂ ਦੀ ਮਾਨਸਿਕਤਾ ਕਿਸ ਤਰ੍ਹਾਂ ਦੀ ਆ ਅਸੀਂ ਇਹ ਸਮਝਦੇ ਕਿ ਜਿਹੜਾ ਗਵਰਨਮੈਂਟ ਕਾਲਜ ਆ ਇੱਥੇ ਬਹੁਤ ਵੱਡਾ ਸਿਕਿਉਰਿਟੀ ਦਾ ਸਵਾਲ ਵੀ ਆ ਇਹ ਕੁੜੀਆਂ ਦਾ ਕਾਲਜ ਇੱਥੇ ਕਿਸੇ ਦਾ ਭਰਾ ਤਾਂ ਕੈਂਟਰ ਨਹੀਂ ਕਰ ਸਕਦਾ ਕਾਲਜ ਦੇ ਵਿੱਚ ਕਿ ਕਿਸੇ ਕੁੜੀ ਨਾਲ ਘਟਨਾ ਨਾ ਹੋ ਜਾਈ। ਇੱਥੇ ਉਹਨਾਂ ਦੇ ਮਾਪਿਆਂ ਤੋਂ ਬਿਨਾ ਕੋਈ ਐਂਟਰ ਨਹੀਂ ਕਰ ਸਕਦਾਗਾ ਤੇ ਜੇਕਰ ਮੰਨ ਲਓ ਇੱਥੇ ਪਾਰਕ ਬੰਦੀ ਆ, ਪਾਰਕਿੰਗ ਬੰਦੀ ਆ ਤੇ ਇੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਆਉਣਗੇ ਤੇ ਸਾਡੀਆਂ ਕੁੜੀਆਂ ਜਿਹੜੀਆਂ ਪ੍ਰੈਕਟਿਸ ਕਰਦੀਆਂ ਫ੍ਰੀ ਮਾਈਂਡ ਹੋ ਕੇ ਗਰਾਊਂਡ ਦੇ ਵਿੱਚ ਉਹ ਕਿਸ ਤਰ੍ਹਾਂ ਕਰ ਪਾਉਣਗੀਆਂ ਤੇ ਅਸੀਂ ਖੇਡਾਂ ਦੇ ਵਿੱਚ ਕਿਵੇਂ ਉਪਲਬਧੀ ਹਾਸਲ ਕਰ ਸਕਾਂਗੇ? ਉਹਨਾਂ ਨੇ ਕਿੱਥੇ ਆਦੇ ਕੰਫਰਟੇਬਲ ਕੱਪੜੇ ਪਾ ਕੇ ਪ੍ਰੈਕਟਿਸ ਕਰਨੀਆਂ? ਤਾ ਇਸ ਤਿੱਕੇ ਨਾਲ ਉਹਨਾਂ ਤੇ ਜਿਹੜੇ ਬਹੁਤ ਵੱਡੀਆਂ ਜੜੀਆਂ ਘਟਨਾਵਾਂ ਉੱਥੇ ਵਾਪਰਨ ਦਾ ਇਹ ਸਵਾਲ ਖੱਛਾ ਹੈ ਸਾਨੂੰ ਇਸ ਕਰਕੇ ਫਿਰ ਜੇ ਉਹ ਘਟਨਾ ਵਾਪਰਦੀ ਉਹਦਾ ਕੀ ਸੰਜੀਵ ਆ ਰੋੜਾ ਕਿ ਉਹਦੀ ਜ਼ਿੰਮੇਵਾਰੀ ਲਊਗਾ ਜਾਂ ਕੁੜੀਆਂ ਦਾ ਕੋਈ ਘਟਨਾ ਵਾਪਰਦੀ ਆ ਤਾਂ ਇਹ ਵੀ ਸਵਾਲ ਆਮ ਆਦਮੀ ਪਾਰਟੀ ਤੇ ਖੜਾ ਹੁੰਦਾ ਹੈ ਔਰ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਇਹ ਮਾਮਲਾ ਲਿਆ ਹੈ ਔਰ ਵਿਦਿਆਰਥੀਆਂ ਨੇ ਪ੍ਰਣ ਕੀਤਾ ਕਿ ਅਸੀਂ ਆਪਦੀ ਕਾਲਜ ਦੀ ਜ਼ਮੀਨ ਤੇ ਇੰਚ ਦਾ ਵੀ ਕਬਜ਼ਾ ਨਹੀਂ ਕਰਨ ਦੇਵਾਂਗੇ ਔਰ ਅੱਜ ਅੱਜ ਇਸੇ ਪ੍ਰਣ ਤੇ ਚੜਦੇ ਚੱਲਦੇ ਆ ਵਿਦਿਆਰਥੀ ਨੇ ਜਿਹੜੇ ਪਿੱਲਰ ਜਿਹੜੇ ਹੈਗੇ ਆ ਉਹ ਅੱਜ ਪੱਟ ਕੇ ਸਾਹ ਲਿਆ ਹੈਗਾ ਕਾਸ਼ਨ ਕੋਈ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ ਜਾਂ ਸੰਜੀਵ अरोड़ा ਕਾਲਜ ਦੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤਾ ਅਸੀਂ ਫਿਰ ਅਮਰੀਕਾ ਉਹਨਾਂ ਦਾ ਮੂੰਹ ਤੋੜ ਜਿਹੜਾ ਜਵਾਬ ਦੇਵਾਂਗੇ